ਘਰ ਵਾਲੀ ਲੱਗੀ ਸੀ ਕੰਮ ਤੇ, ਤੇ ਰਾਹ ਦੇ ਵਿੱਚ ਇੱਕ ਲੰਡੂ ਆਸ਼ਕ ਖੜ ਜਾਂਦਾ ਸੀ, ਹਰ ਰੋਜ਼ ਉਹਨੂੰ ਛੇੜਦਾ ਸੀ। ਕਦੇ ਉਹਨੂੰ ਵੇਖ ਕੇ ਹੱਸਦਾ ਸੀ, ਕਦੇ ਸੇਲੀਆਂ ਚੱਕਦਾ ਸੀ, ਕਦੇ ਅੱਖਾਂ ਮਾਰਦਾ ਸੀ। ਇੱਕ ਦਿਨ ਕੀ ਹੋਇਆ, ਜਾ ਕੇ ਉਹਦੀ ਬਾਂਹ ਫੜ ਲਈ। ਜਦੋਂ ਬਾਂਹ ਫੜ ਲਈ ਤੇ ਉਹਦੀ ਘਰ ਵਾਲੀ ਨੇ ਉਹਦੇ ਕੰਨ ਤੇ ਲਫੇੜਾ ਮਾਰਿਆ। ਮੁੜ ਕੇ ਸੱਚਾ ਹੋਣ ਦਾ ਮਾਰਾ ਉਹਦੇ ਘਰ ਵਾਲੇ ਕੋਲੇ ਜਦੋਂ ਗਿਆ, ਕਹਿੰਦਾ ਵੀ ਤੇਰੀ ਘਰ ਵਾਲੀ ਨੇ ਮੇਰੇ ਲਫੇੜਾ ਮਾਰਿਆ, ਕਿਉਂ ਮਾਰਿਆ, ਮੈਨੂੰ ਉਹਨੂੰ ਪੁੱਛ। ਉਹਨੂੰ ਜਦੋਂ ਪੁੱਛਿਆ, ਉਹ ਕਹਿੰਦੇ ਜੀ ਇਹ ਮੈਨੂੰ ਨਿੱਤ ਛੇੜਦਾ ਸੀ, ਮੈਂ ਤੁਹਾਡੇ ਕੋਲੇ ਗੱਲ ਨਹੀਂ ਕੀਤੀ, ਪਰ ਮੈਂ ਆਪੇ ਨਿਪਟ ਲਿਆ, ਮੈਂ ਇਹਦੇ ਲਫੇੜਾ ਤਾਂ ਮਾਰਿਆ। ਬਈ ਇਸ ਕਰਕੇ ਧੀਆਂ ਭੈਣਾਂ ਬਾਹਰ ਨਿਕਲਣ ਤੋਂ ਡਰਦੀਆਂ, ਇਹ ਕੰਮ ਨਾ ਕਰਿਆ ਕਰੋ। ਆਪਾਂ ਬੰਦੇ ਨਾਲ ਗੱਲ ਕਰਾਂਗੇ, ਉਹ ਆਸ਼ਕ ਨਾਲ ਗੱਲ ਕਰਾਂਗੇ ਜਿਨ੍ਹਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ, ਕੈਮਰੇ ਸਾਹਮਣੇ ਵੀ ਉਹ ਤੂੰ ਤੂੰ ਮੈਂ ਮੈਂ ਹੋਈ ਆ। ਆ ਜਾ ਬਾਈ, ਮਾੜਾ ਜਿਹਾ ਖਿੱਚ ਕੇ ਆਪਾਂ ਗੱਲਬਾਤ ਕਰਦੇ ਹਾਂ। ਇਹ ਕਰਾਂ ਯਾਰ ਭੱਜ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰੂ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿਹੇ ਜੀ ਘਰ ਵਾਲੀ ਲੱਗੀ ਵੀ ਸੀ ਕੰਮ ਤੇ, ਇੱਕ ਬੰਦੇ ਨੇ ਛੇੜਤੀ, ਉਹਦੀ ਘਰ ਵਾਲੀ ਨੇ ਮਾਰਿਆ ਲਫੇੜਾ, ਤੇ ਰੌਲਾ ਕੀ ਆ, ਆਪਾਂ ਗੱਲ ਕਰਦੇ ਹਾਂ। ਕੀ ਗੱਲ ਹੋਈ ਬਈ?
ਯਾਰ ਬਈ ਯਾਰ ਗੱਲ ਆਏ ਸੀ, ਇਹਦੇ ਘਰਾਂ ਵਾਲੀ ਸੀ ਲੱਗੀ ਦੁਕਾਨ ਤੇ।
ਅੱਛਾ।
ਉਹਨੇ ਮਾਰੀ ਮੇਰੇ ਚਪੇੜ।
ਕਿਉਂ ਮਾਰੀ?
ਛੇੜਦਾ ਸੀ ਬਈ ਮੈਨੂੰ।
ਤੂੰ ਛੇੜਦਾ ਸੀਗਾ ਉਹਨੂੰ?
ਛੇੜਦਾ ਤਾਂ ਕੋਈ ਹੋਰ ਸੀ, ਮੈਂ ਹੀ ਛੇੜਦਾ ਸੀ, ਮੰਨ ਕੇ ਚੱਲ।
ਪਹਿਲੀ ਗੱਲ ਤਾਂ ਇਹ ਸੁਣ ਲਾ, ਤੂੰ ਮੇਰੀ ਘਰ ਨੂੰ ਛੇੜਿਆ ਕਿਵੇਂ? ਤੇਰੇ ਨਾਲ ਮਾਰ ਮਾਰ ਲਫੜੇ ਮੈਂ ਤੇਰਾ ਮੂਤ ਕੱਢ ਦੂੰ ਮੈਂ।
ਬਈ ਬਈ ਪਿਆਰ ਨਾਲ ਗੱਲ ਕਰ ਮਾੜੀ ਕਾ।
ਪਿਆਰ ਨਾਲ ਗੱਲ, ਤੂੰ ਮੇਰੀ ਘਰ ਵਾਲੀ ਛੇੜੇ, ਤੈਨੂੰ ਮੈਂ ਪਿਆਰ ਨਾਲ ਗੱਲ ਕਰਾਂ?
ਤੇ ਬਈ ਯਾਰ ਘਰ ਵਾਲੀ ਮੈਂ ਛੇੜੂੰਗਾ ਫਿਰ ਆਇਆ ਤਾਂ ਤੂੰ ਫਿਰ ਮੈਂ ਛੇੜੂੰਗਾ।
ਤੂੰ ਛੇੜ ਓਏ, ਛੇੜ ਛੇੜ।
ਉਹ ਬਈ ਯਾਰ ਮੇਰੀ ਗੱਲ ਸੁਣ ਬਈ।
ਨਾ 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 ਨਾ, ਲੜਨਾ ਨਹੀਂ,
ਭੈਣ ਦੀ ਡਾਂਗ ਦੇਣਾ।
ਉਹ
ਤੂੰ ਮੇਰੀ ਘਰ ਵਾਲੀ ਛੇੜਿਆ ਕਿਵੇਂ ਓਏ?
ਲੜਨਾ ਨਹੀਂ।
ਮੇਰੀ ਗੱਲ ਸੁਣ ਯਾਰ।
ਤੂੰ ਤਾਂ ਫਿਰ ਹਰੇਕ ਕੁੜੀ ਨੂੰ ਛੇੜੇਗਾ।
ਛੇੜਿਆ ਕਿ ਹੋਰ ਨੇ ਸੀ, ਉਹਨੂੰ ਭੁਲੇਖਾ ਪੈ ਗਿਆ ਮੇਰੇ ਤੇ। ਉਹਨੂੰ ਮੈਂ ਕਿਹਾ ਇਹਨੂੰ ਪਿਆਰ ਨਾਲ ਉਹਨੂੰ ਬਹਾ ਕੇ ਪੁੱਛ ਲਈ ਮੇਰੇ ਕੋਲ ਲਈ ਸਾਹਮਣੇ ਮੇਰੇ ਨਾਲ ਨਾਲ ਬਹਾ ਦੀ ਇਹਨੂੰ ਕਰਕੇ ਮੇਰੇ।
ਹੈਂ, ਤੇ ਤੂੰ ਕਿਉਂ ਕਿਹਾ ਹੁਣ ਵੀ ਮੈਂ ਛੇੜੂੰਗਾ?
ਤੇ ਬਈ ਯਾਰ ਕਦੋਂ ਮੈਂ ਛੇੜਿਆ ਹੀ ਨਹੀਂ
ਹੁਣ ਕਹਿ ਤੂੰ ਓਏ, ਹੁਣ ਕਹਿ, ਕਹਿ ਹੁਣ।
ਨਾ, ਐ ਨਹੀਂ, ਪਿਆਰ ਨਾਲ ਗੱਲ ਕਰੋ।
ਬਈ। ਬਈ ਮੇਰੀ ਗੱਲ ਸੁਣ ਲੈ ਭਰਾ, ਇਹ ਗੱਲ ਮੈਂ ਤਾਂ ਛਡਾਉਣ ਵੀ ਜਾਣਦਾ।
ਨਹੀਂ, ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਤੁਸੀਂ ਕੈਮਰੇ ਸਾਹਮਣੇ ਤੇ ਗੱਲ ਸੁਣ, ਮੈਨੂੰ ਗੱਲ ਸੁਣ ਬਈ,
ਗਲਮਾ ਚਲਾਉਣ ਜਾਣਾ, ਤੂੰ ਬੋਲਦਾ ਕਿਵੇਂ ਆ ਫਿਰ? ਯਾਰ ਮੇਰੀ ਘਰ ਵਾਲੀ ਛੇੜਿਆ ਇਹਨੇ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਨਹੀਂ ਆਉਣੀ ਚਾਹੀਦੀ? ਫਿਰ ਚਪੇੜੇ ਖਾਊਗਾ, ਲੱਤਾਂ ਖਾਊਗਾ ਇਹ ਮੈਥੋਂ।
ਯਾਰ ਪਰੇ ਹਟ 2 ਮਿੰਟ, ਹੁਣ ਦੱਸ ਓਏ।
ਮੇਰੀ ਖੜ ਜਾ ਓਏ, ਇੱਥੇ ਖੜ।
ਯਾਰ ਹੋਰ ਕਿਆ ਬਈ, ਸਾਰੀ ਚੜੀ
ਮੈਂ ਜਿਹੜੀ ਮੈਂ
ਨਾਲੇ ਭੈਣ ਚੋ ਮੇਰੀ ਘਰ ਵਾਲੀ ਛੇੜਦਾ।
ਜਾਂਦਾ ਯਾਰ ਇਹ।
ਗੱਲ ਮੇਰੀ ਸੁਣ ਇੱਕ ਧਿਆਨ ਨਾਲ, ਕੀ ਗੱਲ ਹੋਈ ਆ, ਤੂੰ ਮੈਨੂੰ ਸਾਰੀ ਗੱਲ ਦੱਸ।
ਯਾਰ ਗੱਲ ਬਾਈ, ਹਾਂ ਦੱਸ।
ਯਾਰ ਗੱਲ ਇਹਦੇ ਘਰਾਂ ਵਾਲੀ ਗੱਲ ਕਰਦੀ ਸੀ ਮੇਰੇ ਨਾਲ। ਫਿਰ ਹੋਰ ਮੈਥੋਂ ਸੱਚਾਂ ਬਈ ਯਾਰ ਛੇੜਿਆ ਕਿ ਹੋਰ ਨੇ, ਚਪੇੜ ਮਾਰੀ ਮੇਰੇ।
ਨਹੀਂ, ਗੱਲ ਕੀ ਹੋਈ, ਮੈਨੂੰ ਗੱਲ ਪੂਰੀ ਦੱਸ।
ਮੈਂ ਹੀ ਛੇੜਿਆ ਯਾਰ, ਮੰਨ ਕੇ ਚੱਲ। ਯਾਰ ਗੱਲ ਐ ਸੀ, ਦੁਕਾਨ ਤੇ ਲੱਗੀ ਸੀ ਉੱਥੇ ਸੇਠ ਦੇ ਮੰਡੀ, ਉੱਥੇ ਕਿਤੇ ਯਾਰ ਝਾਕਦੀ ਸੀ ਵੀ ਹੁਣ ਝਾਕੂਗਾ ਤਾਂ ਅਗਲਾ ਛੇੜੂਗਾ ਹੀ।
ਹਾਂ ਹਾਂ, ਹੂੰ।
ਯਾਰ ਬਾਈ ਮੇਰੀ ਗੱਲ ਸੁਣ, ਜੇ
ਹੁਣ ਤੂੰ ਤੇਰੇ ਕਿਨੀ ਝਾਕ
ਨਾਲ
ਕੋਈ ਕੁੜੀ ਜਾਂਦੀ ਹੈ ਰਾਹ 'ਚ ਜਾਂ ਕੋਈ ਬੁੜੀ ਜਾਂਦੀ ਹੈ ਰਾਹ 'ਚ, ਤੇ ਜੇ ਝਾਕ ਲਿਆ ਤੇ ਹੁਣ ਛੇੜੂਗਾ ਇਹ? ਫਿਰ ਤਾਂ ਹਰੇਕ ਬੰਦਾ ਛੇੜੂਗਾ ਹਰੇਕ ਕੁੜੀ ਨੂੰ, ਤੇ ਬੰਦਾ ਝਾਕ ਨਹੀਂ ਸਕਦਾ ਯਾਰ।
ਭੈਣ ਦੀ ਵੀ ਮੈਂ ਕਮਲਾ, ਫਿਰ ਮੈਨੂੰ ਵੇਖ ਕੇ ਹੱਸਦੀ ਸੀ।
ਨਹੀਂ, ਇੱਕ ਪਾਸੇ ਤਾਂ ਇੱਕ ਨਹੀਂ, ਇੱਕ ਪਾਸੇ ਤਾਂ ਤੂੰ ਕਹਿਣਾ ਨਹੀਂ, ਨਹੀਂ, ਮੈਂ ਇੱਕ ਗੱਲ ਪੁੱਛਦਾ ਵੀ ਇੱਕ ਪਾਸੇ ਤਾਂ ਤੂੰ ਕਹਿਣਾ ਮੈਂ ਉਹਨੂੰ ਛੇੜਿਆ ਨਹੀਂ, ਇੱਕ ਪਾਸੇ ਤੂੰ ਕਹੀ ਨਾ ਮੈਨੂੰ ਵੇਖ ਕੇ ਹੱਸਦੀ ਆ ਉਹ।
ਹੱਸਦੀ ਸੀ ਇਹਨੂੰ, ਤੇਰੇ ਮੂੰਹ ਨੂੰ ਵੇਖ ਕੇ ਹੱਸਦੀ ਹੋਊਗੀ।
ਬਈ ਯਾਰ ਛੇੜਿਆ ਹੀ ਆ ਮੈਂ ਯਾਰ, ਮੰਨ ਕੇ ਚੱਲ ਛੇੜਿਆ, ਠੀਕ ਆ, ਛੇੜਿਆ ਵੀ ਆ ਮੈਂ।
ਇਹ ਤਾਂ ਲਪੇੜਾ ਸਹੀ ਵੱਜਿਆ।
ਲਫੇੜਾ ਐ ਕਿਵੇਂ ਸਹੀ ਵੱਜਿਆ?
ਯਾਰ ਬਾਈ ਮੇਰੀ ਗੱਲ ਸੁਣ, ਠੀਕ ਹੈ, ਮੈਂ ਤੈਨੂੰ ਦੱਸਦਾ ਸਾਰੀ ਗੱਲ। ਜਦੋਂ ਇਹਦੇ ਲਿਫੜਾ ਵੱਜਿਆ, ਇਹ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਤੇਰੀ ਘਰ ਵਾਲੀ ਮੇਰੇ ਚਪੇੜਾ ਮਾਰਿਆ। ਮੈਂ ਕਿਹਾ ਕਿਉਂ ਮਾਰਿਆ?
ਕਹਿੰਦਾ ਬਈ ਉਹਨੂੰ ਭੁਲੇਖਾ ਲੱਗਿਆ, ਕਹਿੰਦਾ ਮੈਂ ਮੈਨੂੰ ਛੇੜਿਆ ਵੀ ਮੈਨੂੰ ਤਾਂ ਉਹਨੇ ਛੇੜਿਆ।
ਅੱਛਾ।
ਠੀਕ ਹੈ, ਮੈਂ ਤੇਰੀ ਘਰ ਵਾਲੀ ਨੂੰ ਕਹਿੰਦਾ ਮੈਂ ਇਹਨੂੰ ਛੇੜਿਆ ਨਹੀਂ ਤੇ ਉਹਨੇ ਮੇਰੇ ਚਪੇੜਾ ਮਾਰਿਆ। ਜਾਂ ਤਾਂ ਰੱਬ ਜਾਣੇ ਇਹ ਸੱਚਾ ਬੰਨ ਮੇਰੇ ਕੋਲ ਤਾਂ ਆਇਆ ਸੀ ਵੀ ਮੇਰੇ ਤੇ ਕੋਈ ਗੱਲ ਨਾ ਹੋ ਜੇ। ਠੀਕ ਹੈ, ਇਹ ਤਾਂ ਆਇਆ ਹੋਊਗਾ। ਤੇ ਮੇਰੀ ਘਰ ਵਾਲੀ ਇੰਨੀ ਬੇਕਾਰ ਵੀ ਹੈ ਨਹੀਂ ਬਈ ਵੀ ਮੇਰੀ ਘਰ ਵਾਲੀ ਜੇ ਕੋਈ ਛੇੜੂਗਾ ਤੇ ਚਪੇੜਾ ਨਾ ਮਾਰੂਗੀ, ਤੇ ਜਾਂ ਜਾਣ ਕੇ ਇਹਨੂੰ ਕਰਦੀ ਹੋਵੇ ਉਹ ਵੀ। ਠੀਕ ਹੈ, ਜਾਣ ਕੇ ਚਪੇੜਾ ਮਾਰਿਆ ਹੋਵੇ।
ਬਈ ਯਾਰ ਫਿਰ ਮੈਂ
ਇਹਨੇ ਮੇਰੀ ਘਰ ਵਾਲੀ ਨੂੰ ਛੇੜਿਆ ਨਾ, ਇਹਨੂੰ ਮੈਂ ਪੁੱਛਣਾ, ਇਹਨੂੰ ਮੈਂ ਦੱਸਣਾ ਵੀ ਛੇੜੀ ਦਾ ਕਿਵੇਂ ਹੁੰਦਾ।
ਬਈ ਯਾਰ ਯਾਰ ਬਈ ਮੇਰੀ ਗੱਲ ਸੁਣ ਯਾਰ, ਮੇਰੀ ਗੱਲ ਸੁਣ ਤੂੰ। ਚੱਲ ਫਿਰ ਮੈਂ ਛੇੜਿਆ ਹੁੰਦਾ, ਫਿਰ ਮੈਂ ਗਲਤ ਹੁੰਦਾ, ਫਿਰ ਮੈਂ ਤੇਰੇ ਕੋਲ ਨਹੀਂ ਘਰੇ ਜਾਂਦਾ ਸੀ ਮੈਂ। ਠੀਕ ਆ, ਗਲਤ ਹੁੰਦਾ ਮੈਂ ਇਹਦੇ ਕੋਲ ਗਿਆ ਬਈ। ਇਹਦਾ ਭੈਣ ਦਾ ਖਸਮ ਪਤਾ ਨਹੀਂ ਕੀ ਖਾਈ ਪਿਆ ਸੀ ਲੈ, ਪਤਾ ਨਹੀਂ ਕੀ ਅੱਗ ਸਵਾਹ ਖਾਦਾ ਤਾਂ।
ਕੀ ਖਾ ਕੇ ਪਿਆ ਸੀ ਮੈਂ
ਮੈਂ ਕਿਹਾ ਬਈ ਗੱਲ ਸੁਣ ਲੈ, ਤੇਰੇ ਘਰ ਵਾਲੀ ਨੇ ਮਾਰੀ ਚਪੇੜ, ਤੇ ਮੈਂ ਕਿਹਾ ਹੁਣ ਮੜਾ ਨਾ ਬਚਾ ਕੇ ਰੱਖੀ ਮੈਥੋਂ। ਤੇ ਮੇਰੇ ਘਰਾਂ ਵਾਲੀ ਕਿਹੜੀ, ਉਹ ਵੀ ਨਹੀਂ ਮੇਰੇ ਮਗਰ ਲੱਗਦੀ ਯਾਰ। ਉਹ ਲਾ ਉਹਨੂੰ ਮੈਂ ਆਪਦੇ ਘਰਾਂ ਤੇਰੇ ਘਰ ਵਾਲੇ ਨੂੰ ਛੇੜਨਾ ਗਿਆ, ਮੈਂ ਆਪਦੇ ਘਰ ਵਾਲੇ ਨੂੰ ਛੇੜਦਾ ਲਾ, ਉਹ ਵੀ ਨਹੀਂ ਮੈਥੋਂ ਉਹ
ਬਾਈ, ਜੇ ਬੰਦਾ ਸਹੀ ਹੋਵੇ
ਇਹ ਤਾਂ ਕਹਿੰਦਾ ਮੈਂ
ਕਰਦੀ।
ਜੇ ਹੈ
ਆਪਦੇ ਘਰ ਵਾਲੇ ਨੂੰ ਵੀ ਨਹੀਂ ਛੇੜਦਾ। ਇਹ ਤਾਂ ਕਹਿੰਦਾ ਮੈਂ ਆਪਦੇ ਘਰ ਵਾਲੇ ਨੂੰ ਨਹੀਂ ਛੇੜਦਾ, ਤੇਰੀ ਘਰ ਵਾਲੀ ਨੂੰ ਕੀ ਛੇੜਨਾ?
ਯਾਰ ਬਾਈ, ਜੇ ਬੰਦਾ ਸਹੀ ਹੋਵੇ ਨਾ ਤੇ ਮੈਂ ਮੰਨਦਾ ਵੀ ਪਿੰਡ 'ਚ ਬੰਦੇ ਦਾ ਸਹੀ ਹੋਣਾ ਚਾਹੀਦਾ ਕਰੈਕਟਰ। ਜਦੋਂ ਬੰਦੇ ਦਾ ਪਿੰਡ 'ਚ ਕਰੈਕਟਰ ਨਹੀਂ ਸਹੀ ਇਹਦਾ ਨਹੀਂ ਸਹੀ ਬਾਈ, ਇਹਦੀ ਘਰ ਵਾਲੀ ਨੂੰ ਜਾਣਦੇ ਨਹੀਂ। ਇਹ ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਛੇੜੀ ਤੇ ਉਹ ਹੱਥ ਲਾਉਣ ਦਿੰਦੀ ਨਹੀਂ ਬਈ ਇਹਨੂੰ। ਕਿਉਂ ਨਹੀਂ ਲਾਉਣ ਦਿੰਦੀ? ਇਹ ਬੰਦੇ ਤੋਂ ਮਾਰਦਾ ਮੁਸ਼ਕ ਭੈਣ ਦੇ ਯਾਰ ਦਾ, ਹੁਣ ਖੜੇ ਦਾ ਮੁਸ਼ਕ, ਮੈਂ ਦਾਰੂ ਪੀਤੀ ਇਹਦੀ
ਓਏ ਤੈਨੂੰ ਨਾਲ ਪਾਈ ਰੱਖਦੀ ਆ ਬਈ ਯਾਰ। ਆ ਆਪਣਾ ਦਾ ਬਈ ਇਹ ਸਾਰਾ
ਤੇਰੀ ਪੀਤੀ ਹੈ?
ਹੁੰਦਾ। ਠੀਕ ਹੈ, ਸਿਆਣਾ
ਤੇ ਬਈ ਮੈਂ ਸਿਆਣਾ ਹੀ ਆ
ਤੂੰ ਛੇੜੀ ਕਾਹਤੋਂ ਜਾਂਦਾ?
ਨਹੀਂ ਹੈਗਾ ਬਾਈ ਤੂੰ
ਬਈ ਯਾਰ। ਕਦੋਂ ਬਈ ਯਾਰ ਬੰਦਾ ਨੂੰ ਝਾਕੂਗਾ ਤਾਂ ਯਾਰ ਨੁਕਸਾਨ ਤਾਂ ਹੁੰਦਾ ਹੀ ਆ ਯਾਰ।
ਯਾਰ। ਕੋਈ ਕੁੜੀ ਬਾਈ ਲੰਘਦੀ ਹੈ, ਤੂੰ ਪੱਤਰਕਾਰ ਆ, ਤੂੰ ਸਿਆਣਾ
ਬਈ ਯਾਰ
ਨਹੀਂ,
ਯਾਰ।
ਮੇਰੀ ਗੱਲ ਸੁਣ
ਪਿੰਡ 'ਚ ਕੋਈ ਬੁੜੀ ਝਾਕ ਲੂਗੀ ਯਾਰ,
ਇਹ ਮੇਰੀ ਗੱਲ ਇੱਕ ਮਿੰਟ, ਇੱਕ
ਯਾਰ, ਮੈਂ ਸੇੜੀ ਆ ਯਾਰ, ਮੇਰੀ ਗੱਲ ਸੁਣ ਓਏ
ਉਹ ਜੇ ਬੁੜੀ ਕੋਈ ਇਹਦੀ ਮੰਮੀ ਜਾਊ, ਜਿਹਦੀ ਭੈਣ ਜਾਂਦੀ ਹੋਵੇ ਜਾਂ ਮੈਨੂੰ ਵੇਖ ਲੇ, ਤਾਂ ਮੈਂ ਉਹਨੂੰ ਐਂ ਕਹੂੰਗਾ ਵੀ ਤੂੰ ਮੇਰਾ ਵੇਖੀ ਮੈਂ ਤੈਨੂੰ ਛੇੜਾਂ।
ਯਾਰ, ਮੇਰੀ ਗੱਲ ਸੁਣ। ਨਾਲੇ ਤੂੰ ਮੇਰਾ ਕਰ ਲੈ ਕੀ ਕਰਨਾ, ਨਾਲੇ ਇਹ ਕਰ ਲੈ, ਮੈਂ ਤਾਂ ਸੇੜੂੰਗਾ, ਮੈਂ ਤਾਂ ਸੇੜੂੰਗਾ।
ਇਹ ਤੂੰ ਗੱਲ ਛੱਡ ਦੇ, ਇਹ ਤੂੰ ਗੱਲ ਛੱਡ ਦੇ ਵੀ ਤੇਰਾ ਕੁਝ ਉਹ।
ਨਹੀਂ, ਇੱਕ ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ ਲੈ ਬਾਈ, ਜਿਹੜੀ ਇਹ ਗੱਲ ਕਹਿ ਰਿਹਾ ਫਿਰ ਇਹ ਕਹਿ ਰਿਹਾ ਨਾ ਮੇਰਾ ਕੋਲ ਵੇਖ ਲਾ, ਤੇ ਇਹ ਗੱਲ ਛੱਡ ਦੇ ਇਹਨੂੰ ਕਹਿ
ਨਾਲੇ ਤੂੰ ਵੀ ਮੇਰਾ ਕਰਾ ਕੋ ਕਰਨਾ ਹੋਈ, ਨਾਲੇ ਯਾਰ ਇਹ ਕਰ ਲੈ, ਨਾਲੇ ਤੂੰ ਕਰ ਲਈ, ਛੇੜੂੰਗਾ ਮੈਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇਰੇ ਘਰੇ ਮਾਂ ਭੈਣ ਜਾਂ ਕੋਈ ਹੈਗਾ ਕੋਈ?
ਤੂੰ ਯਾਰ ਛੇੜ ਯਾਰ, ਲੈ ਜਾ ਲੈ ਕੇ ਜਾਵਾਂ।
ਲਾ ਕੋ ਨਹੀਂ ਲਿਆਈ ਫਿਰ ਮੂਰੇ।
ਨਹੀਂ, ਇੱਕ ਮਿੰਟ ਬਾਈ, ਤੇਰੇ ਘਰੇ ਧੀ ਭੈਣ ਮਾਂ ਭੈਣ ਹੈਗੀ ਆ?
ਓ ਯਾਰ ਬਈ ਯਾਰ ਮਾਂ ਗਲਤ ਹੋਊਗੀ ਤਾਂ ਭੈਣ ਗਲਤ ਹੋਊਗੀ ਤਾਂ
ਹੈਗੀ ਆ?
ਛੇੜਿਆ ਹੀ ਨਹੀਂ
ਹੈਗੀ ਆ?
ਯਾਰ ਮੰਨ ਕੇ ਹੁਣ ਮਾਂ ਖਰਾਬ ਹੋਊਗੀ ਤਾਂ ਵੀ ਅਗਲਾ ਛੇੜੂਗਾ ਕੀ ਯਾਰ ਆਪਾਂ ਨੂੰ ਕੀ ਪਤਾ ਯਾਰ ਹੁਣ ਘਰ ਬਾਰੇ ਹੈਗੇ ਆ।
ਨਹੀਂ, ਇੱਕ ਮਿੰਟ, ਹੈਗੀ ਆ ਘਰੇ ਤੇਰੇ ਮਾਂ ਭੈਣ ਕੁਛ ਵੀ ਹੋਵੇ ਤੇਰੇ ਹੈਗੀ ਆ ਘਰੇ? ਤੇਰੇ ਹੈ ਨਹੀਂ? ਹੈਗੇ ਨਾ?
ਹਾਂ,
ਜਦੋਂ ਤੇਰੀ ਮੰਨ ਲਾ ਭੈਣ ਜਾਂ ਮਾਂ ਕਿਤੇ ਜਾਂਦੀ, ਤੂੰ ਨਾਲ ਤੁਰਿਆ ਜਾਂਦਾ ਹੋਵੇਂ
ਓ ਯਾਰ ਮੈਂ ਭੈਣ ਨਹੀਂ ਆਈ ਕਿਉਂ ਬਈ ਯਾਰ, ਸੱਚੀਆਂ ਸੁਣੀ ਨਾ ਤੂੰ ਵੀ।
ਤੇ ਫਿਰ ਤੂੰ ਫਿਰ ਇਹ ਤੂੰ ਇਹਦੇ ਘਰੇ ਕਹਿਣ ਆਇਆ
ਤੂੰ ਮੇਰੇ ਕੋਲ ਕਿਉਂ ਆਇਆ ਫਿਰ? ਇਹ ਮੇਰੇ ਕੋਲ ਕੀ ਲੈਣ ਆਇਆ ਫਿਰ?
ਬਈ ਮੈਂ ਤਾਂ ਲਾਂਭਾ ਦੇਣਾ ਆ, ਆਦੇ ਘਰ ਵਾਲੀ ਨੂੰ ਸਮਝਾ ਲਾ।
ਕੀ ਲਾਂਭਾ ਦੇਣਾ ਹੈ?
ਬਾਈ। ਫਿਰ ਤੂੰ ਇੱਕ
ਅੱਛਾ, ਮੇਰੀ ਘਰ ਵਾਲੀ ਬਿਨਾਂ ਗੱਲੋਂ ਲਪੇੜੇ ਮਾਰਦੀ ਫਿਰਦੀ ਹੈ ਫਿਰ, ਹੋਰ ਕਿਸੇ ਦੇ ਨਹੀਂ ਮਾਰਿਆ ਮੇਰੀ ਘਰ ਵਾਲੀ ਨੇ।
ਬਾਈ, ਮੈਂ ਤੈਨੂੰ ਇੱਕ ਗੱਲ ਹੋਰ ਪੁੱਛਦਾ, ਇੱਕ ਤੈਨੂੰ ਮੈਂ ਹੋਰ ਪੁੱਛਦਾ, ਜਦੋਂ ਇਹ ਤੇਰੇ ਕੋਲੇ ਆਇਆ ਹਨਾ ਵੀ ਤੇਰੀ ਘਰ ਵਾਲੀ ਨੇ ਇਹਦੇ ਲਫੇੜਾ ਮਾਰਿਆ, ਤੂੰ ਉਹਦੀ ਘਰ ਵਾਲੀ ਨੂੰ ਪੁੱਛਿਆ?
ਹਾਂ ਬਈ, ਮੇਰੀ ਘਰ ਵਾਲੀ ਮੇਰੇ ਕੋਲ ਆਈ ਆ, ਉਹਨੇ ਮੇਰੇ ਕੋਲ ਗੱਲ ਨਹੀਂ ਕੀਤੀ ਪਹਿਲਾਂ।
ਭੈਣ ਜੋ ਇੰਨਾ ਹੀ ਮੋਹ ਪਿਆਰਾ ਤਾਂ ਫਿਰ ਉਹਨੂੰ ਘਰੇ ਰੱਖ ਗਿਆ, ਫਿਰ ਕਿਉਂ ਦੁਕਾਨਾਂ ਦੇ ਵਿਚਾਰੀ ਦੀ ਪੈਰ ਜ਼ਿੰਦਗੀ ਖਰਾਬ ਕੀਤੀ ਆ।
ਬਈ ਯਾਰ ਉਹ ਕਹਿੰਦੀ ਮੈਂ ਲੱਗਣਾ ਯਾਰ, ਮੈਂ ਕਿਹਾ ਲੱਗ ਜਾ, ਮੈਂ ਤੇਰਾ ਸਹਾਰਾ ਬਣਨਾ
ਉਹਦਾ ਕੱਲ ਨੂੰ ਕੋਈ ਹੋਰ ਵੀ ਕਹੂਗੀ, ਹੋਰ ਕੁਛ ਕਰਨ ਨੂੰ ਵੀ ਕਹੂਗੀ।
ਬਾਈ ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਯਾਰ। ਤੈਨੂੰ ਪੁੱਛ ਕੇ ਲਾਵਾਂ ਮੈਂ? ਨਹੀਂ, ਮੇਰੀ ਗੱਲ ਸੁਣ,
ਤੇ ਮੈਂ ਤੁਹਾਨੂੰ ਇੱਕ ਗੱਲ ਚੀਜ਼ ਪੁੱਛਣੀ, ਮੈਂ ਤੁਹਾਨੂੰ ਬਾਰ-ਬਾਰ ਇਹ ਚੀਜ਼ ਪੁੱਛੀ ਜਾਂਦਾ ਵੀ ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਮੰਨ ਲਾ ਬੁੜੀਆਂ ਕੁੜੀਆਂ ਹੈਗੀਆਂ ਹਨਾ, ਉਹੀ ਇੱਜ਼ਤ ਉਹਦੀ ਆ, ਉਹੀ ਘਰ ਵਾਲੀ ਦੀ ਇਹਦੀ ਇੱਜ਼ਤ ਆ।
ਬਈ ਯਾਰ ਮੇਰੀ ਗੱਲ ਸੁਣ ਲੈ, ਇਹਦੇ ਘਰਾਂ ਵਾਲੀ ਦੀ ਵੀ ਇੱਜ਼ਤ ਵਧ ਜਾ, ਮੇਰੀ ਵੀ ਵਧੀਆ ਇੱਜ਼ਤ ਆ ਭਰਾਵਾ, ਮੈਥੋਂ ਕੋਈ ਗਲਤੀ ਖਹਿੜਾ ਛੁਡਾ ਦੀ।
ਮੰਨਦਾ ਤੂੰ?
ਮੈਂ ਗਲਤੀ ਮੰਨ ਗਿਆ।
ਠੀਕ, ਇਹ ਬਾਈ ਗਲਤੀ ਮੰਨਦਾ।
ਇਹ ਗਲਤੀ ਮੰਨਦਾ ਬਈ। ਮੈਂ ਇੱਕ ਗੱਲ ਕਹਿਣਾ ਚਾਹਣਾ, ਹਾਂ ਇਹ ਕਹਿੰਦਾ ਵੀ ਮੈਂ ਨਹੀਂ ਛੇੜੀ ਹਨਾ, ਮੈਂ ਮੰਨਦਾ ਯਾਰ ਵੀ ਨਹੀਂ ਛੇੜੀ ਹੋਣੀ ਚੱਲ ਹਨਾ, ਪਰ ਮੈਂ ਕਹਿੰਦਾ ਵੀ ਜੇ ਅੱਜ ਇਹਤੇ ਇਲਜ਼ਾਮ ਲੱਗਿਆ ਫਿਰ ਕਿਸੇ ਗੱਲੋਂ ਹੀ ਲੱਗਿਆ ਯਾਰ।
ਜਿੱਥੇ ਅੱਗ ਹੋ ਉੱਥੇ ਧੂੰਆਂ ਤਾਂ ਹੁੰਦਾ ਹੀ ਆ, ਵੀ ਜਿੱਥੇ ਇਹਨੇ ਚ ਗਲਤੀ ਕੀਤੀ ਆ।
ਹਾਂ ਚੱਲ ਇਹ ਕਹਿ ਰਿਹਾ, ਕਹਿੰਦਾ ਵੀ ਮੈਂ ਬਈ ਲੰਘਿਆ ਜਾਂਦਾ ਸੀਗਾ, ਕਿਸੇ ਹੋਰ ਨੇ ਛੇੜੀ ਸੀ, ਮੇਰਾ ਨਾਂ ਲੱਗ ਗਿਆ।
ਚਲੋ ਇਹਨੇ ਹੁਣ ਗਲਤੀ ਮੰਨ ਲਈ ਹੁਣ।
ਠੀਕ ਹੈ, ਗਲਤੀ ਮੰਨ ਲਈ ਬਈ, ਮੈਂ ਕਿਹੜਾ ਇਹਦੇ ਗਲ ਪੈਣਾ ਜਾਂ ਮੈਂ ਇੰਨਾ ਤਗੜਾ ਵੀ ਹੈ ਨਹੀਂ ਬਈ ਮੈਂ ਇਹਦੇ ਗਲ ਪਾਊਂਗਾ। ਠੀਕ ਹੈ, ਪਰ ਗੁੱਸਾ ਤਾਂ ਬੰਦੇ ਨੂੰ ਆਉਂਦਾ ਹੀ ਹੈ ਬਈ ਅੱਜ ਘਰ ਵਾਲੀ ਨੂੰ ਕੋਈ ਛੇੜਦਾ।
ਉਹਦਾ ਯਾਰ ਬਈ,
ਤੇ ਹਾਂ ਮੈਂ ਕਿਹਾ ਇਹ ਕਹਿੰਦਾ ਵੀ ਮੇਰੀਆਂ ਮਾਵਾਂ ਧੀਆਂ ਭੈਣਾਂ ਹੈਗੀਆਂ ਬਈ ਯਾਰ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ, ਮੈਂ ਜੇ ਪਰਿਵਾਰ ਵਾਲਾ ਬੰਦਾ ਮੈਂ ਕਿਉਂ ਕਰੂੰਗਾ ਇਹੋ ਜਿਹਾ ਕੰਮ।
ਉਹ ਯਾਰ ਬਈ ਮੇਰੀ ਗੱਲ ਸੁਣ ਲਾ, ਕਿੰਨੀ ਵਧਾਈ ਜਾਏਗਾ ਗੱਲ ਉਨੀ ਵਧੀ ਜਾਊਗੀ।
ਇਹਦੇ ਲੱਸੀ ਤੇ ਲੜਾਈ ਤੇ ਜਿੰਨੀ ਮਰਜ਼ੀ ਵਧਾ ਲਓ।
ਹਾਂ ਮਰਜ਼ੀ ਵਧਾ ਲਓ। ਚੱਲ ਬਈ ਤੁਸੀਂ ਇਹਦੇ ਨਾਲ ਕਰ ਲਓ ਗੱਲ, ਆਪਣਾ ਤਾਂ ਹੈਗਾ ਮਾਫੀ ਮੰਨਦੇ ਆਪਾਂ ਤਾਂ।
ਹੁਣ ਤੂੰ ਮੰਨਦਾ ਗਲਤੀ?
ਹਾਂ ਆਪਣੇ ਤੋਂ ਤਾਂ ਗਲਤੀ ਹੋ ਗਈ ਬਈ।
ਚੱਲ ਠੀਕ
ਠੀਕ ਆ ਬਈ।
ਹੁਣ ਬਾਈ ਮੰਨ ਕੇ ਚੱਲ ਇਹਦੀ ਚੀਜ਼, ਇਹ ਕਹਿੰਦਾ ਮੈਂ ਗਲਤੀ ਮੰਨਦਾ, ਇਹਨੂੰ ਹੋ ਜਾ ਮਾੜਾ ਜਿਹਾ, ਇਹ ਗਲਤੀ ਮੰਨਦਾ। ਚੱਲ ਇਹਨੇ ਆਪਦੀ ਗਲਤੀ ਮੰਨ ਲਈ ਹਨਾ। ਚੱਲ ਤੇਰੀ ਘਰ ਵਾਲੀ ਨੇ ਘਰੇ ਆ ਕੇ ਨਹੀਂ ਦੱਸਿਆ ਵੀ ਘਰੇ ਕਲੇਸ਼ ਨਾ ਪੈ ਜੇ ਪਿੰਡ 'ਚ ਨਾ, ਇਹ ਤੇਥੋਂ ਆ ਗਿਆ, ਜਾਂ ਤਾਂ ਸੱਚਾ ਹੋਣ ਦਾ ਮਾਰਾ ਆ ਗਿਆ ਜਾਂ ਕੋਈ ਗੱਲਬਾਤ ਹੋਰ ਆ ਕੋਈ, ਜਿਵੇਂ ਮੈਨੂੰ ਨਹੀਂ ਪਤਾ ਇਹਦੇ ਦਿਲ 'ਚ ਕੀ ਸੀਗਾ। ਪਹਿਲਾਂ ਤਾਂ ਜਿਵੇਂ ਆਕੜਦਾ ਸੀਗਾ, ਮੁੜ ਕੇ ਗਲਤੀ ਮੰਨ ਕੇ ਚੱਲ ਇਹਨੇ ਆਪਦੀ ਵੀ ਕਹਿੰਦੇ ਹੁੰਦੇ ਆ ਇੱਕ ਸਿਆਣਪ ਦਿਖਾਤੀ ਵੀ ਚੱਲ ਗਲਤੀ ਹੋ ਗਈ ਸੀ ਨਾ।
ਹਾਂਜੀ ਹਾਂਜੀ।
ਹੁਣ ਤੂੰ ਮੰਨ ਕੇ ਚੱਲ ਇਹ ਜਿਹੇ ਬੰਦੇ ਜਿਹੜੇ ਗਲਤੀਆਂ ਕਰਦੇ ਆ, ਹੁਣ ਉਹ ਜਿਹੜੇ ਇਹ ਕੁੜੀਆਂ ਨੂੰ ਮੰਨ ਲਾ ਪਿੰਡ ਦੀਆਂ ਕੁੜੀਆਂ ਜਾਂ ਪਿੰਡ ਦੀਆਂ ਨੂੰਹਾਂ ਕੰਮ ਕਰਦੀਆਂ, ਕੋਈ ਮਜਬੂਰੀ 'ਚ ਕਰਦੀਆਂ ਹਨਾ, ਉਹਨਾਂ ਨੂੰ ਜਦੋਂ ਜਾ ਜਾ ਛੇੜਦੇ ਆ, ਉਹਨਾਂ ਦਾ ਜੀਣਾ ਦੁੱਭਰ ਕਰਦੇ ਆ, ਉਹ ਕੀ ਇਹੋ ਜਿਹੇ ਬੰਦਿਆਂ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਮੈਂ ਬਈ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਜਿਹੜੀਆਂ ਕੁੜੀਆਂ ਪਿੰਡਾਂ ਚੋਂ ਨਿਕਲ ਕੇ ਜਾਂ ਸ਼ਹਿਰਾਂ ਚੋਂ ਨਿਕਲ ਕੇ ਬਾਹਰ ਕੰਮ ਕਰਨ ਜਾਂਦੀਆਂ, ਆਪਣੇ ਮਾਂ ਪਿਓ ਦਾ ਸਹਾਰਾ ਬਣਦੀਆਂ ਜਾਂ ਆਪਣੇ ਘਰ ਵਾਲੇ ਦਾ ਸਹਾਰਾ ਬਣਦੀਆਂ, ਵੀ ਅਸੀਂ ਵੀ ਪੈਸਾ ਕਮਾਈਏ ਤੇ ਸਾਡੇ ਘਰ ਦੇ ਵਿੱਚ ਮਾੜਾ ਮਾੜਾ ਸਿਸਟਮ ਸਹੀ ਰਵੇ ਹਨਾ। ਵੀ ਹਰ ਇੱਕ ਕੁੜੀ ਗਲਤ ਨਹੀਂ ਹੁੰਦੀ ਬਈ ਹਨਾ, ਸਾਰੀਆਂ ਕੁੜੀਆਂ ਨੂੰ ਮੈਂ ਨਹੀਂ ਕਹਿੰਦਾ ਵੀ ਹਨਾ ਵੀ ਸਾਰੀਆਂ ਗਲਤ ਹੁੰਦੀਆਂ, ਕਈ ਕੁੜੀਆਂ ਹੁੰਦੀਆਂ ਹਨਾ ਵੀ ਗਲਤ ਹੁੰਦੀਆਂ, ਪਰ ਯਾਰ ਕੋਈ ਵੀ ਆ ਯਾਰ ਗਲਤ ਵੀ ਆ ਭਲਾ ਸਹੀ ਵੀ ਆ, ਪਰ ਆਪਣਾ ਹੱਕ ਨਹੀਂ ਹੈਗਾ ਕਿਸੇ ਦੀ ਭੈਣ ਜਾਂ ਕਿਸੇ ਦੀ ਮਾਂ ਜਾਂ ਕਿਸੇ ਦੀ ਘਰ ਵਾਲੀ ਨੂੰ ਗਲਤ ਬੋਲਣਾ ਜਾਂ ਉਹਦੇ ਬਾਰੇ ਗਲਤ ਟਿੱਪਣੀ ਕਰਨੀ ਜਾਂ ਉਹਨੂੰ ਰਾਹ ਜਾਂਦੇ ਨੂੰ ਛੇੜਨਾ, ਕਿਉਂਕਿ ਇਹਦਾ ਅਸਰ ਇਹ ਪੈਂਦਾ ਬਈ ਜੇ ਆਪਾਂ ਪਰਿਵਾਰਾਂ ਵਾਲੇ ਆ ਨਾ ਤੇ ਆਪਾਂ ਨੂੰ ਸੋਚਣਾ ਚਾਹੀਦਾ ਆਪਣੇ ਵੀ ਘਰੇ ਮਾਂ ਧੀ ਭੈਣ ਹੈਗੀ ਆ। ਠੀਕ ਹੈ, ਜੇ ਆਪਣੀਆਂ ਘਰ ਵਾਲੀਆਂ ਜਾਂ ਭੈਣਾਂ ਜਾਂ ਆਪਣੀਆਂ ਮਾਵਾਂ ਭੈਣਾਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਕੰਮ ਕਰਦੀਆਂ ਨੇ, ਸ਼ਹਿਰਾਂ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਜੇ ਆਪਾਂ ਗਲਤ ਬੋਲਾਂਗੇ ਤਾਂ ਜਿਹੜੀ ਸਿਆਣੀ ਕੁੜੀ ਹੋਈ ਨਾ ਬਈ ਉਹ ਵੀ ਡਰੂਗੀ ਕੰਮ 'ਤੇ ਜਾਣ ਨੂੰ। ਠੀਕ ਹੈ, ਇਕੱਲਾ ਮੁੰਡਿਆਂ ਦਾ ਪੰਜਾਬ ਨਹੀਂ ਹੈਗਾ, ਇਕੱਲੇ ਮੁੰਡਿਆਂ ਦਾ ਇੰਡੀਆ ਨਹੀਂ ਹੈਗਾ ਵੀ ਜੇ ਆਪਾਂ ਕੁੜੀਆਂ ਕੰਮ ਕਰਦੀਆਂ ਨੇ ਨਾ ਕਿਸੇ ਨੂੰ ਛੇੜਨਾ ਨਹੀਂ ਚਾਹੀਦਾ। ਸ਼ਹਿਰਾਂ 'ਚ ਕੰਮ ਕਰਦੀਆਂ, ਜੇ ਕੱਲ੍ਹ ਨੂੰ ਕਿਸੇ ਦੀ ਕੁੜੀ ਨੂੰ ਛੇੜਦੇ ਹਾਂ ਆਪਾਂ ਤੇ ਬਈ ਕੱਲ੍ਹ ਨੂੰ ਆਪਣੀ ਭੈਣ ਨੂੰ ਵੀ ਛੇੜੂਗਾ ਕੋਈ, ਛੇੜੂਗਾ ਨਾ। ਤੇ ਇਹੀ ਗੱਲ ਮੈਂ ਉਹਨੂੰ ਕਹਿਣਾ ਚਾਹੁੰਦਾ ਸੀਗਾ, ਜਿਹੜਾ ਬੰਦਾ ਕਹਿੰਦਾ ਮੇਰੇ ਚਪੇੜਾ ਮਾਰਿਆ, ਮੈਂ ਉਹਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਯਾਰ ਜੇ ਤੇਰੇ ਚਪੇੜਾ ਮਾਰਿਆ ਕਿਉਂ ਮਾਰਿਆ? ਜਾਂ ਤਾਂ ਤੂੰ ਬੋਲਿਆ ਹੋਏਗਾ ਕੁਛ, ਗਲਤੀ ਹੋਊ ਤਾਂ ਹੀ ਮਾਰਿਆ।
ਗਲਤੀ ਹੋਊ ਤਾਂ ਹੀ ਆ। ਹਾਂ।
ਪਰ ਹਾਂ ਜੇ ਬੰਦਾ ਕਹੇਗਾ ਵੀ ਮੈਥੋਂ ਗਲਤੀ ਹੋ ਗਈ, ਜੇ ਆਕੜਦਾ ਸੀ ਬਈ ਰੌਲਾ ਵਧਣਾ ਸੀਗਾ, ਇਹ ਮਾਫੀ ਮੰਗ ਗਿਆ, ਆਪਾਂ ਕਹਿਦਾ ਵੀ ਕੋਈ ਚੱਕਰ ਨਹੀਂ ਬਈ ਹਨਾ। ਜੇ ਕੱਲ੍ਹ ਨੂੰ ਮੇਰੀ ਘਰ ਵਾਲੀ ਜੇ ਇਹ ਕਹਿੰਦਾ ਵੀ ਮੈਂ ਐਂ ਕਰ ਦੂੰ ਉਹ ਕਰ ਦੂੰ, ਤੇ ਮੇਰੀ ਘਰ ਵਾਲੀ ਜੇ ਬਈ ਥਾਣੇ ਜਾ ਵੜਦੀ ਸਿੱਧਾ ਫੇਰ ਫਿਰ ਇਹਦਾ ਕੀ ਬਣਦਾ?
ਹਾਂ, ਫਿਰ ਤਾਂ ਕਾਨੂੰਨੀ
ਮੈਂ ਗੱਲ ਇਹੀ ਕਹਿਣਾ ਚਾਹੁੰਦਾ ਨਾ ਵੀ ਕੱਲ੍ਹ ਨੂੰ ਕਹਿਣਗੇ ਵੀ ਇਹਦੀ ਘਰ ਵਾਲੀ ਨੂੰ ਛੇੜਦਾ ਸੀ ਯਾਰ ਗੱਲ, ਫਿਰ ਮੇਰੀ ਬੇਇੱਜ਼ਤੀ ਵੱਧ ਹੋਣੀ ਸੀ ਵੀ ਹਾਂ ਸੱਚੀ ਇਹਦੀ ਘਰ ਵਾਲੀ ਗਲਤ ਆ।
ਤੇਰੀ ਘਰ ਵਾਲੀ ਨੂੰ ਪੁੱਛਿਆ ਨਹੀਂ ਤੂੰ ਕਾਹਤੋਂ ਨਹੀਂ ਦੱਸਿਆ ਕਿ ਵੀ ਇਹਦੇ ਲਫੇੜੇ ਮਾਰੇ?
ਮੈਂ ਘਰ ਵਾਲੀ ਨਾਲ ਗੱਲ ਕੀਤੀ ਸੀ ਬਈ, ਉਹ ਕਹਿੰਦੀ ਵੀ ਮੈਨੂੰ ਇਹ ਹੋਰ ਪਹਿਲਾਂ ਵੀ ਛੇੜਦਾ ਰਿਹਾ। ਮੈਂ ਉਦੋਂ ਗੱਲ ਠੰਡੀ ਪਾਈ ਰੱਖੀ, ਠੰਡੀ ਪਾਈ ਰੱਖੀ। ਜਿੱਦੇ ਮੇਰੇ ਘਰੇ ਆਏ ਸੀ ਉਹਦੇ ਸਾਡੇ ਬਈ ਘਰੇ ਬੰਦੇ ਸੀਗੇ, ਠੀਕ ਹੈ, ਮੇਰੇ ਕੋਲ ਆਏ ਸੀਗੇ ਮੁੰਡੇ, ਤੇ ਮੈਂ ਤਾਂ ਕਰਕੇ ਇਹਦੇ ਨਾਲ ਬਾਹਲੀ ਗੱਲ ਨਹੀਂ ਕੀਤੀ, ਠੀਕ ਹੈ। ਉਸ ਤੋਂ ਬਾਅਦ ਬਾਈ ਮੈਨੂੰ ਗੁੱਸਾ ਜ਼ਰੂਰ ਸੀਗਾ ਤੇ ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕੀਤੀ ਸੀ ਵੀ ਬਈ ਮੈਂ ਖਬਰ ਛਾਪਣੀ ਆ, ਤੇ ਬਾਈ ਬੰਦਾ ਆਇਆ, ਇਹ ਕਹਿੰਦਾ ਮੈਂ ਮੂੰਹ ਬੰਨ੍ਹ ਕੇ ਕਰੂੰਗਾ ਵੀ ਮੈਥੋਂ ਗਲਤੀ ਹੋਈ ਹੈ। ਮੈਂ ਇਹ ਪਹਿਲਾਂ ਮੈਥੋਂ ਮਾਫੀਆਂ ਮੰਗਦਾ ਰਿਹਾ, ਠੀਕ ਹੈ, ਇਹ ਕੈਮਰੇ ਮੂਹਰੇ ਵੀ ਆਕੜਦਾ ਰਿਹਾ। ਤੇ ਬਾਈ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਮੁੰਡੇ ਸ਼ਹਿਰਾਂ ਦੇ ਵਿੱਚ ਜਾਂਦੇ ਆ ਜਾਂ ਪਿੰਡਾਂ 'ਚੋਂ ਨਿਕਲ ਕੇ ਜਾਂਦੇ ਆ, ਕੁੜੀਆਂ ਬੁੜੀਆਂ ਜਾਂਦੀਆਂ, ਤੇ ਆਪਦੀ ਬਈ ਚੰਗੀ ਨੀਤ ਨਾਲ ਕੰਮ ਕਰੋ, ਕੋਈ ਤੁਹਾਨੂੰ ਹੱਥ ਵੀ ਨਹੀਂ ਲਾ ਸਕਦਾ ਜੇ ਤੁਸੀਂ ਸਹੀ ਹੋ ਤਾਂ।
ਬਈ ਇਹ ਤਾਂ ਮੈਂ ਮੰਨਦਾ ਹਨਾ, ਜਦੋਂ ਕੋਈ ਕੁੜੀ ਆ ਚੰਗੀ ਨੀਤ ਨਾਲ ਕੰਮ ਕਰਦੀ ਆ ਜਾਂ ਮੁੰਡੇ ਆ। ਕਈ ਵਾਰੀ ਨਾ ਆਪਣੇ ਜਿਵੇਂ ਹੁਣ ਨੌਜਵਾਨ ਆ ਜਿਹੜੀ ਜਿਵੇਂ ਨਵੀਂ ਨਵੀਂ ਜਵਾਨੀ ਚੜ੍ਹੀ ਹੁੰਦੀ ਜਿਹਨਾਂ ਤੇ ਨਾ, ਉਹ ਕਈ ਵਾਰੀ 4 5 7 ਮੁੰਡੇ ਇਕੱਠੇ ਹੋ ਕੇ ਕੁੜੀਆਂ ਨੂੰ ਤੰਗ ਕਰਨ ਲੱਗ ਜਾਂਦੇ ਨੇ, ਜਾਂ ਅੱਡਿਆਂ 'ਚ ਖੜ੍ਹ ਕੇ ਜਾਂ ਉਹਨਾਂ ਦੇ ਪਿੱਛਾ ਕਰਨ ਲੱਗ ਜਾਂਦੇ ਆ। ਉਹਦੇ ਵਿੱਚ ਉਹ ਕੁੜੀ ਦੇ ਜਿਵੇਂ ਆਪਾਂ ਵੇਖਦੇ ਹਾਂ, ਚੱਲ ਹਜੇ ਆਪਣੇ ਪੰਜਾਬ 'ਚ ਤਾਂ ਉਹ ਚੀਜ਼ਾਂ ਨਹੀਂ ਹੋਈਆਂ, ਜਿਵੇਂ ਬਾਹਰਲੀਆਂ ਸਟੇਟਾਂ 'ਚ ਆ ਕੋਈ ਮੰਨ ਲਾ ਬਲਾਤਕਾਰ ਹੋ ਗਏ ਜਾਂ ਰੇਪ ਹੁੰਦੇ ਆ ਨਾ, ਕੁਛ ਵੀ ਹੁੰਦਾ ਹਨਾ, ਉਹ ਚੀਜ਼ਾਂ ਨੂੰ ਇੱਕ ਮੇਨ ਚੱਕ ਲੈਂਦੇ ਆ। ਜਿਵੇਂ ਹੁਣ ਕੋਈ ਤਕੜੇ ਘਰਾਂ ਦੇ, ਜਿਵੇਂ ਉੱਧਰਲੇ ਲੀਡਰਾਂ ਦੇ ਜਵਾਕ ਸੀ ਹੋਰ ਆ, ਉਹ ਕਿਸੇ ਕੋਈ ਗਰੀਬ ਘਰ ਦੀ ਕੁੜੀ ਆ ਜਾਂ ਸੋਹਣੀ ਆ, ਉਹਨੂੰ ਚੱਕ ਲੈਣਾ। ਹਜੇ ਤੱਕ ਇਨਸਾਫ ਵੀ ਨਹੀਂ ਮਿਲੇ ਵਿਚਾਰੀਆਂ ਨੂੰ ਉਹਨਾਂ ਨੂੰ ਹਨਾ, ਕੀ ਕੁਛ ਹੋ ਗਿਆ ਵੀ। ਇਸੇ ਕਰਕੇ ਆਪਣੇ ਜਿਹੜੇ ਪੰਜਾਬ ਦੇ ਵਿੱਚ ਵੀ ਡਰਦੇ ਆ ਧੀਆਂ ਨੂੰ ਬਾਹਰ ਕੱਢਣ ਤੋਂ, ਜਾਂ ਜਿਵੇਂ ਹੁਣ ਇਹ ਜਿਹੀ ਜਨਤਾ ਜਿਹੜੀ ਉਹਨਾਂ ਨੂੰ ਬਾਹਰ ਨਿਕਲਣ ਤੋਂ ਡਰਾਉਂਦੇ ਆ ਵੀ ਇੱਕ ਬਸ ਵੀ ਸਾਡੇ ਨਾਲ ਤੂੰ ਗੱਲ ਕਰ ਲਾ, ਅਸੀਂ ਤੇਰੇ ਨਾਲ ਆ। ਜੇ ਨਹੀਂ ਯਾਰ, ਉਹ ਕੁੜੀ ਦੀ ਮਰਜ਼ੀ ਆ, ਉਹਦੀ ਜ਼ਿੰਦਗੀ ਆ, ਉਹਦੀ ਆਜ਼ਾਦੀ ਆ, ਉਹਨੇ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਣੀ ਆ, ਤੁਸੀਂ ਕੌਣ ਹੁੰਦੇ ਆ?
ਪਹਿਲੀ ਗੱਲ ਤਾਂ ਇਹ ਹੈ ਯਾਰ ਵੀ ਕਿਸੇ ਕੋਈ ਕੁੜੀ ਕੰਮ ਕਰਦੀ ਨੇ, ਪਹਿਲੀ ਗੱਲ ਤਾਂ ਆਪਣਾ ਹੱਕ ਹੀ ਨਹੀਂ ਉਹ ਕੁੜੀ ਨੂੰ ਬੁਲਾਉਣਾ।
ਹਾਂ।
ਠੀਕ ਹੈ, ਮਤਲਬ ਦੀ ਗੱਲ ਕਰੋ। ਜੇ ਆਪਾਂ ਆਪਣਾ ਜਾਣਦੇ ਹੀ ਨਹੀਂ ਯਾਰ ਕਿਸੇ ਕੁੜੀ ਨੂੰ, ਤੇ ਉਹਨੂੰ ਬੁਲਾਉਣਾ ਵੀ ਨਹੀਂ ਚਾਹੀਦਾ।
ਹੂੰ ਹੂੰ
ਜੇ ਆਪਾਂ ਹੁਣ ਬਿਨ ਰਾਹ ਜਾਂਦੀ ਕੁੜੀ ਨੂੰ ਛੇੜਾਂਗੇ ਬਈ ਜੂ ਤਾਂ ਫਿਰ ਪੈਣਗੀ।
ਹਾਂ,
ਠੀਕ ਹੈ, ਮੈਂ ਇਹੀ ਕਹਿਣਾ ਚਾਹੁੰਦਾ ਬਈ ਯਾਰ ਕੁੜੀਆਂ ਨੂੰ ਨਾ ਛੇੜੋ।
ਠੀਕ ਹੈ ਬਈ, ਧੰਨਵਾਦ।
ਧੰਨਵਾਦ, ਧੰਨਵਾਦ ਬਈ।
ਮਸਲਾ ਬਾਈ ਦਾ, ਉਹ ਕਹਿੰਦਾ ਪਹਿਲਾਂ ਤਾਂ ਆਕੜਦਾ ਸੀ ਵੀ ਮੈਂ ਛੇੜੂੰਗਾ, ਐਂ ਕਰੂੰ, ਫਲਾਨਾ ਕਰੂੰਗਾ। ਹੁਣ ਕੀ ਹੋਇਆ ਵੀ ਉਹਨੇ ਮਾਫੀ ਮੰਗ ਲਈ। ਮਾਫੀ ਮੰਗ ਕੇ ਕੋਈ ਬੰਦਾ ਨੀਵਾਂ ਨਹੀਂ ਹੁੰਦਾ, ਮਾਫੀ ਮੰਗ ਕੇ ਸਗੋਂ ਦੀ ਵੱਡਾ ਹੋ ਜਾਂਦਾ ਵੀ ਮੈਥੋਂ ਗਲਤੀ ਹੋਈ ਆ, ਅਹਿਸਾਸ ਮੰਨਿਆ। ਵੀ ਬਾਈ ਇਹ ਚੀਜ਼ਾਂ ਅਸੀਂ ਇੱਕ ਵੀਡੀਓ ਬਣਾਈ ਹੈ, ਇੱਕ ਸਿੱਖਿਆ ਲਈ ਬਣਾਈ ਹੈ। ਕਿਉਂ ਬਣਾਈ ਆ? ਕਿਉਂਕਿ ਹਰ ਪਿੰਡ ਦੇ ਵਿੱਚੋਂ ਨੂੰਹਾਂ, ਮਾਵਾਂ, ਭੈਣਾਂ ਕੰਮਾਂ ਤੇ ਜਾਂਦੀਆਂ। ਕਿਉਂ ਜਾਂਦੀਆਂ ਬਈ? ਉਹਨਾਂ ਦੀ ਮਜਬੂਰੀ ਹੁੰਦੀ ਆ। ਉਹ ਬੰਦੇ ਦੇ ਨਾਲ ਦੁੱਖ ਆਪਦਾ ਜਿਹੜਾ ਇਹ ਹੱਥ ਵਟਾਉਣਾ ਚਾਹੁੰਦੀਆਂ ਹੁੰਦੀਆਂ, ਕਿਉਂਕਿ ਇੱਕ ਬੰਦੇ ਦੀ ਕਮਾਈ ਅੱਜ ਮਹਿੰਗਾਈ ਦਾ ਕੰਮ ਆ ਵੀ ਉਹ ਨਹੀਂ ਕਰ ਪੂਰਾ ਪੈਂਦਾ। ਉਹ ਅਗਲਾ ਕਹਿੰਦਾ ਵੀ ਚੱਲ ਅਸੀਂ ਨਾਲ ਕੰਮ ਕਰਦੇ ਹਾਂ। ਪਰ ਜਿਹੜੀ ਕਈ ਵਾਰੀ ਇਹੋ ਜਿਹੇ ਬੰਦੇ ਆ ਜਿਨ੍ਹਾਂ ਨਾਲ ਉਹ ਜ਼ਿੰਦਗੀ ਉਹਨਾਂ ਦੀ ਵੀ ਵਿਚਾਰਿਆਂ ਦੀ ਖਰਾਬ ਹੋਣ ਲੱਗ ਜਾਂਦੀ ਆ, ਕਿਉਂਕਿ ਇਹ ਮਗਰਾ ਕਰਦੇ ਆ, ਛੇੜਦੇ ਆ। ਉਹ ਡਰਦੀਆਂ ਕਈ ਮਾਵਾਂ ਭੈਣਾਂ ਧੀਆਂ ਘਰੇ ਬਹਿ ਜਾਂਦੀਆਂ ਵੀ ਅਸੀਂ ਕੰਮ ਤੇ ਨਹੀਂ ਜਾਣਾ, ਸਾਨੂੰ ਨਾ ਹੁੰਦਾ, ਸਾਡੇ ਨਾ ਉਹ ਹੁੰਦਾ। ਕਈ ਬੰਦੇ ਨਰਮ ਹੁੰਦੇ ਆ, ਅਗਲਾ ਕਹਿੰਦਾ ਤੂੰ ਘਰੇ ਹੀ ਬਹਿ ਜਾ, ਆਪਾਂ ਕਲੇਸ਼ ਪਾਵਾਂਗੇ, ਪੈਸੇ ਲੱਗਣਗੇ, ਉਹ ਕੁਛ ਹੁੰਦਾ। ਉੱਥੇ ਜ਼ਿੰਦਗੀ ਉਹਨਾਂ ਦੇ ਵਿਚਾਰਿਆਂ ਦੀ ਦੁੱਭਰ ਹੋ ਜਾਂਦੀ ਹੈ। ਇਹ ਚੀਜ਼ਾਂ ਨਾ ਕਰਿਆ ਕਰੋ, ਠੀਕ ਆ। ਜੇ ਜਦੋਂ ਤੁਸੀਂ ਕਿਸੇ ਨੂੰ ਛੇੜਦੇ ਆ ਨਾ, ਇੱਕ ਚੀਜ਼ ਇਹ ਜ਼ਰੂਰ ਸੋਚ ਲਿਆ ਕਰੋ ਵੀ ਸਾਡੇ ਘਰੇ ਵੀ ਮਾਂ, ਭੈਣ, ਧੀ ਨੂੰ ਹੈਗੀ ਆ, ਕਿਉਂਕਿ ਜੇ ਅਸੀਂ ਕਿਸੇ ਦੀ ਨੂੰ ਛੇੜਦੇ ਨਾ ਤੇ ਐਂ ਸੋਚ ਲਿਆ ਕਰੋ ਸਾਡੀ ਵੀ ਆ, ਸਾਡੀ ਵੀ ਕੱਲ੍ਹ ਨੂੰ ਬਾਹਰ ਨਿਕਲੂ, ਉਹਨੂੰ ਵੀ ਕੋਈ ਨਾ ਕੋਈ ਛੇੜੂਗਾ। ਸਾਡੀ ਇੱਕ ਵੀਡੀਓ ਇੱਕ ਸਿੱਖਿਆ ਹੁੰਦੀ ਆ, ਅਸੀਂ ਸਿੱਖਿਆ ਹੀ ਦਿੰਦੇ ਹੁੰਦੇ ਆ ਵੀ ਕਈ ਵਾਰੀ ਇਹ ਚੀਜ਼ਾਂ ਦੇ ਨਾਲ ਆਪਾਂ ਵੇਖਦੇ ਆ ਬਹੁਤ ਕੁੜੀਆਂ ਦੀ ਜਾਂ ਬੁੜੀਆਂ ਦੀ, ਨੂੰਹਾਂ ਦੀ ਜ਼ਿੰਦਗੀ ਖਰਾਬ ਹੋਈ ਆ ਇੱਕ ਨਿੱਕੀ ਜਿਹੀ ਗਲਤੀ ਪਿੱਛੇ। ਛੇੜਦਾ ਜਿਹੜਾ ਕੋਈ ਕੰਮ ਕਰਦਾ, ਜਿਹੜਾ ਇੱਕ ਚੀਜ਼ਾਂ ਹੁੰਦੀਆਂ, ਇਹ ਗਲਤ ਹੋ ਜਾਂਦੀਆਂ। ਆਪਾਂ ਇੱਕ ਜਿਹੜੀ ਤੁਹਾਨੂੰ ਦੱਸਦੇ ਆ, ਇੱਕ ਲੀਹ ਤੇ ਬੰਦੇ ਨੂੰ ਚੜਾਉਣ ਦੇ ਮਤਲਬ ਸਾਡਾ ਵੀਡੀਓ ਨੂੰ ਹੁੰਦਾ ਵੀ ਇੱਕ ਬੰਦਾ ਉਹਨੂੰ ਵੇਖ ਕੇ ਕੋਈ ਪਤਾ ਚਾਰ ਬੰਦਿਆਂ ਨੂੰ ਅਕਲ ਆ ਜੇ ਤੇ ਕਿਸੇ ਦੀ ਜ਼ਿੰਦਗੀ ਬਚ ਜੇ। ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ ਤਕੜੇ ਤਕੜੇ ਘਰਾਂ ਦੇ ਮੁੰਡੇ ਜਿਨ੍ਹਾਂ ਨੇ ਕੁੜੀਆਂ ਨਾਲ ਗਲਤ ਕੰਮ ਕੀਤੇ, ਉਹ ਵਿਚਾਰੀਆਂ ਜ਼ਿੰਦਗੀ ਤੋਂ ਹੱਥ ਵੀ ਧੋ ਚੁੱਕੀਆਂ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਬਈ ਇਨਸਾਫ ਕਿਉਂ ਨਹੀਂ ਮਿਲਿਆ? ਉਹ ਤੁਹਾਨੂੰ ਪਤਾ ਹੀ ਆ, ਤਕੜੇ ਘਰਾਂ ਦੇ ਸੀ, ਪੈਸੇ ਪੂਸੇ ਦੇ ਕੇ ਗੱਲ ਦਬਾ ਦਿੰਦੇ ਆ। ਜਿਹੜੇ ਗਰੀਬ ਬੰਦੇ ਹੁੰਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਦੇ। ਇਸੇ ਕਰਕੇ ਹੁੰਦੀਆਂ ਜਿਹੜੀਆਂ ਇਹ ਵਿਚਾਰੀਆਂ ਗਰੀਬੀ 'ਚ ਹੁੰਦੀਆਂ, ਜਿਨ੍ਹਾਂ ਦੀ ਮਜਬੂਰੀ ਹੁੰਦੀ ਆ, ਕੰਮ ਤੇ ਲੱਗਦੀਆਂ, ਆਪਦਾ ਘਰ ਤੋਰਦੀਆਂ, ਉਹਨਾਂ ਨੂੰ ਤੁਸੀਂ ਤੰਗ ਨਾ ਕਰਿਆ ਕਰੋ। ਜੇ ਤੁਹਾਨੂੰ ਨਹੀਂ ਉਹ ਕੁਛ ਕਿਸੇ ਪਾਸੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀਆਂ, ਤੁਸੀਂ ਉਹਨੂੰ ਤੰਗ ਨਾ ਕਰੋ। ਆਪਦੀ ਜ਼ਿੰਦਗੀ ਉਹਨਾਂ ਨੂੰ ਆਪਦੇ ਹਿਸਾਬ ਨਾਲ ਜਿਉਣ ਦੇ ਦਿਆ ਕਰੋ। ਆਪਦਾ ਉਹ ਮਿਹਨਤ ਕਰਕੇ ਆਪਦੇ ਸੁਪਨੇ ਪੂਰੇ ਕਰਦੀਆਂ ਜਾਂ ਆਪਦੇ ਘਰਦਿਆਂ ਨਾਲ ਹੱਥ ਵਟਾਉਂਦੀਆਂ, ਉਹ ਚੀਜ਼ਾਂ ਉਹਨਾਂ ਨੂੰ ਕਰਨ ਦੇ ਦਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੂ ਸਿੱਧੂ, ਧੰਨਵਾਦ।